ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੈ ਜੀ? ਵਧੀਆ।
ਹਾਂ ਹਾਂ ਬਾਈ, ਵਧੀਆ ਡਾਕਟਰ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਕੋਠੇ ਬਾਦੀਆਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਤਪਾ ਹੀ ਹੈ ਬਾਈ?
ਹਾਂ ਬਾਈ, ਨੇੜੇ ਤਪਾ, ਉਧਰੋਂ ਪੱਖੋ ਕੈਂਚੀਆਂ ਰਹਿ ਗਈਆਂ 8-9 ਕਿਲੋਮੀਟਰ।
ਮੋਬਾਈਲ ਨੰਬਰ ਬੋਲ।
8699999138 ਬਾਈ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਪਹਿਲਣ ਆ।
ਠੀਕ ਆ।
ਹਾਂ, ਮੰਨ ਕੇ ਵੀ ਚੌਕ ਦੇ ਦੰਦ ਪੂਰੇ ਹੋ ਗਏ, ਸਿੱਗ ਦੇ ਦੰਦ ਚੱਕਦੀ ਆ ਹਜੇ ਬੱਸੀ।
ਠੀਕ ਆ, ਚੱਕਦੀ ਆ ਹਜੇ। ਠੀਕ ਆ ਬਾਈ।
ਚੰਗੀ ਬਹੁਤ ਆ ਗਈ, ਕੁਆਲਿਟੀ ਕਬੂਲਟੀ, ਕੱਦ ਕਾਠ, ਬੋਦੀ ਬਾਦੀ ਬਹੁਤ ਚੰਗੀ ਆ।
ਫੇਸ ਆ ਜਿਹੜਾ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਚੰਗੀ ਆ, ਸੁਨੱਖੀ ਆ, ਫੁੱਲ ਕੱਦ ਆ ਬਾਈ, ਫੁੱਲ।
ਕੱਦ ਕੁੱਦ ਵੀ ਡਾਕਟਰ ਦੇਖ ਪੂਰਾ ਫੁੱਲ ਕੱਦ ਹੈਗਾ, ਪੂਰੇ ਫੁੱਲ ਸਾਈਜ਼ ਚ ਆ।
ਹਾਂ, ਫੁੱਲ ਵੱਡਾ ਕੱਦ ਹੈਗਾ ਤੇ।
ਇਹ ਡਾਕਟਰ 9-10 ਕਿਲੋ ਦੁੱਧ ਹੈ ਥੱਲੇ, 1.5 ਮਹੀਨੇ ਦੀ ਆਪਾਂ ਨੂੰ ਗੱਭਣ ਦੱਸਿਆ ਇਹ ਦੇਖ, ਦੱਸਣ ਦੇ ਹਿਸਾਬ ਨਾਲ।
ਠੀਕ ਆ, ਠੀਕ ਆ।
ਠੀਕ ਆ।
ਚੈੱਕ ਤਾਂ ਨਹੀਂ ਕਰਵਾਈ?
ਨਹੀਂ ਨਹੀਂ ਡਾਕਟਰ, ਚੈੱਕ ਨਹੀਂ ਕਰਾਈ, ਉਹ ਤਾਂ ਗਾਹਾਂ ਕੱਲ ਹੀ ਆਈ ਆਪਣੇ ਕੋਲੇ।
ਠੀਕ ਆ।
ਜਿਹੜੇ ਹਿਸਾਬ ਨਾਲ ਦੱਸਿਆ 1.5 ਮਹੀਨੇ ਤੋਂ ਉੱਤੇ ਦੱਸਿਆ ਗੱਭਣ ਵੀ।
ਅਡਰ ਚੰਗਾ ਹਨਾ।
ਹਾਂ, ਦੁੱਧ 10 ਲੀਟਰ ਆ, ਪਰ ਆਪਾਂ 9 ਕਹਿ ਕੇ ਦੇਵਾਂਗੇ।
ਠੀਕ ਆ,
ਸੀਲ ਠੰਡੀ, ਚਵਾਈ ਚਬੂਈ ਦਾ ਬੈਠ ਦਾ ਕੋਈ ਲੇਖਾ ਹੀ ਨਹੀਂਗਾ।
ਠੀਕ ਆ। ਖੋਲ ਲਾ ਬਾਈ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਜੇ ਰਹਿ ਰਹੂਗੀ ਤਾਂ ਬਾ ਕੋਈ ਅੰਤ ਹੀ ਨਹੀਂ ਬੈਠਦਾ।
ਵੱਡਾ ਕੱਦ, ਜਾਤ ਬਰੀਡ ਫੁੱਲ, ਥਣ ਲੇਵਾ ਚੰਗਾ, ਦੁੱਧ ਵੀ ਚੰਗਾ ਦੱਸਿਆ, ਫੇਸ ਕੁਆਲਿਟੀ ਬੜੀ ਚੰਗੀ ਆ ਬਾਈ, ਚੰਗੀ ਆ ਵਹਿੜ, ਅੰਗ ਆ, ਦੰਦਾਂ 'ਚ ਵਹਿੜ ਆ ਬਾਈ।
ਆ ਜਾ ਪੁੱਤ ਜੀ।
ਤੇ ਮੁੱਲ ਕੀ ਆ ਭਰਾ ਦਾ?
ਮੁੱਲ ਡਾਕਟਰ ਦਾ 26,000 ਆ,
ਮਾਨਤਾਨ ਹੋ ਜੂ?
ਕੋਈ ਗੱਲ ਨਹੀਂ, ਮਾਣ ਤਾਣ ਕਰ ਦਾਂਗੇ ਡਾਕਟਰ।
ਠੀਕ ਆ, 26,000 ਰੁਪਿਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਬਾਕੀ ਡਾਕਟਰ ਪਾਲਣ ਨੂੰ ਬਹੁਤ ਚੰਗੀ ਆ, ਇੰਨੇ ਦੀ ਕੋਈ ਬੱਸੀ ਵੀ ਨਹੀਂ ਦਿੰਦਾ। ਕੱਦ ਕਾਠ ਪੂਰਾ ਫੁੱਲ ਆ ਬੱਚੀ ਦਾ।
ਸਹੀ ਗੱਲ ਆ ਬਾਈ। ਕੱਦ ਵਿੱਡ, ਰੰਗ ਰੂਪ, ਥਣ ਲੇਵਾ ਸਾਰੇ ਪਾਸੇ ਬਾਈ ਚੰਗੀ ਆ ਵਹਿੜ, ਤੋਰਾ ਤਾਰਾ ਚੰਗੀ ਆ, ਜਾਨ ਵਾਲੀ ਵਹਿੜ ਆ ਬਾਈ, ਐਵੇਂ ਨੀ ਕੋਈ ਲੱਸੀ ਲਾਵੀਂ ਜੀ।
ਬਸ ਪੁੱਤ ਜੀ।
ਮੁੱਲ ਵੀ ਜਾਇਜ਼ ਆ, 26,000 ਰੁਪਿਆ, ਮਾਨਤਾਨ ਹੋ ਜੂ ਹਨਾ।
ਕੋਈ ਗੱਲ ਨਹੀਂ ਡਾਕਟਰ, ਮਾਣ ਤਾਣ ਕਰ ਦਾਂਗੇ।
ਠੀਕ ਆ, ਥਣ ਲੇਵਾ ਬਾਈ ਬੜਾ ਕਮਾਲ।
ਬਾਕੀ ਠੰਡੀ ਠੁੰਡੀ ਪੂਰੀ ਆ, ਜਿਵੇਂ ਮਰਜ਼ੀ ਚੋਈ ਚੱਲੀ ਨੂੰ ਲੱਤ ਵੀ ਨਹੀਂ ਚੱਕਦੀ।
ਠੀਕ ਆ ਬਾਈ।
ਥਣ ਥੁਣ ਦਿਖਾ ਦੇ, ਬਹੁਤ ਚੰਗਾ ਲੱਗਿਆ ਹੋਇਆ।
ਸਹੀ ਗੱਲ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਡਾਕਟਰ ਇਹ ਵੀ ਦੂਜਾ ਸੂਆ, ਇਹਨੂੰ ਡਾਕਟਰ 1.5 ਮਹੀਨਾ ਹੋਇਆ ਸੂਈ ਨੂੰ।
ਠੀਕ ਆ, ਠੀਕ ਆ।
ਹਾਂ, ਬੱਚਾ ਇਹਦਾ ਹੈ ਨਹੀਂਗਾ। ਤੇ ਚਵਾਈ ਚਬੂਈ ਠੰਡੀ ਠੁੰਡੀ ਦਿਖਾ ਦੇ, ਲੇਵਾ ਲੂਵਾ ਬਹੁਤ ਚੰਗੀ ਆ।
ਠੀਕ ਠੀਕ ਠੀਕ।
ਥਣ ਲੇਵੇ ਦਾ ਕੋਈ ਅੰਤ ਹੀ ਨਹੀਂ ਬੈਠਦਾ,
ਸਹੀ ਗੱਲ ਆ ਬਾਈ। ਲੈ ਤੇ
ਜਿਵੇਂ ਮਰਜ਼ੀ ਚੋਈ ਚੱਲੀ, ਕੋਈ ਚੱਕਰ ਹੀ ਨਹੀਂ।
ਦੁੱਧ ਕਿੰਨਾ?
ਦੁੱਧ ਡਾਕਟਰ 10 ਉੱਪਰ ਆਪਾਂ 9 ਹੀ ਕਹਿ ਕੇ ਦੇਵਾਂਗੇ ਇਹਦਾ ਵੀ।
ਠੀਕ ਆ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ।
ਪੂਰੀਆਂ ਚੰਗੀਆਂ ਡਾਕਟਰ, ਲੇਵਾ ਲੂਵਾ ਵੀ ਪੂਰਾ ਚੰਗਾ, ਦੁੱਧ ਹੋਰ ਵਧੂਗੀ ਇਹ, 12-13 ਲੀਟਰ ਦੀ ਗਾਰੰਟੀ ਆ ਦੁੱਧ ਦੀ।
ਖੋਲ ਲਾ ਬਾਈ ਤੋਰ ਕੇ। ਰੰਗ ਰੂਪ ਚੰਗਾ, ਫੇਸ ਬਿਊਟੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਤੇ ਬਾਕੀ ਤੋਰਾ ਤਾਰਾ ਬੈਠਦਾ ਚੰਗਾ, ਅਡਰ ਵੀ ਚੰਗਾ ਗਾ, ਥਣ ਬੜਾ ਚੰਗਾ ਲੱਗਿਆ ਬਾਈ।
ਚਾਰੂ ਚੂਰੂ ਡਾਕਟਰ ਬਹੁਤ ਆ ਗਈ ਖਾਣ ਪੀਣ ਨੂੰ, ਜਿਹੜਾ ਕੋ ਮਰਜ਼ੀ ਪਾਈ ਚੱਲੀ।
ਠੀਕ ਆ। ਕੀ ਮੁੱਲ ਆ ਭਰਾ ਦਾ?
ਇਹਦਾ ਡਾਕਟਰ ਮੁੱਲ 27,000 ਰੁਪਿਆ, ਕੋਈ ਗੱਲ ਨਹੀਂ, ਮਾਣ ਤਾਣ ਕਰ ਦਾਂਗੇ ਡਾਕਟਰ।
ਮਾਨਤਾਨ ਹੋ ਜੂ? 27,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਸ਼ਾਈਨਿੰਗ ਸ਼ੂਨਿੰਗ ਬਹੁਤ ਆ ਬੈਠ ਚ, ਚਮਕ ਚੁਮਕ ਪੂਰੀ ਫੁੱਲ ਆ।
ਹਾਂ, ਚਮਕ ਬਹੁਤ ਆ ਬਾਈ ਬੈਠ ਤੇ, ਫੇਸ ਫੂਸ ਵੀ ਕਰਮ ਵਾਲੀ ਦਾ ਚੰਗਾ, ਬੋਦੀ ਬਾਦੀ ਚੰਗੀ ਆ, ਸੁਨੱਖੀ ਆ ਬਾਈ ਬੈਠ। ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਬਾਕੀ ਮਾਨਤਾਨ ਜ਼ਰੂਰ ਹੋ ਜੂ।
ਬਾਕੀ ਡਾਕਟਰ ਰੇਟ ਵੀ ਆ ਜਾਇਜ਼, ਅੱਜ ਦੇ ਟਾਈਮ 'ਚ ਇੰਨੇ ਕੁ ਪੈਸੇ ਦਾ ਕੁਝ ਵੀ ਨਹੀਂ ਆਉਂਦਾ।
ਸਹੀ ਗੱਲ ਆ ਬਾਈ।
ਅਡਰ ਦੇਖੋ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਥਣ ਬਹੁਤ ਚੰਗਾ, ਚਵਾਈ ਵੀ ਚੰਗੀ ਆ ਨਾ?
ਬਾਹਲੀ ਚੰਗੀ ਚਵਾਈ ਆ ਡਾਕਟਰ ਨੂੰ।
ਅੱਗੇ ਭਰਾ 3 ਨੰਬਰ, ਕਿਹੜਾ ਸੂਆ ਸੂਈ?
ਡਾਕਟਰ, ਇਹ ਵੀ ਤੀਜਾ ਸੂਆ ਸੂਈ ਹੋਈ ਆ।
ਕਦੋਂ ਸੂਈ ਆ?
ਇਹਨੂੰ ਡਾਕਟਰ 4-5 ਮਹੀਨੇ ਹੀ ਸੂਈ ਵਾ, ਟੀਕਾ ਇਹਦੇ ਭਰਾਇਆ ਵਾ 1 ਤਰੀਕ ਦਾ।
ਠੀਕ ਆ।
ਆ ਇੱਕ ਤੋਂ ਇਹਨੂੰ ਦੂਜਾ ਮਹੀਨਾ ਚੱਲ ਪਿਆ ਗੱਭਣ ਨੂੰ, ਐ ਮੰਨ ਵੀ ਸਵਾ ਮਹੀਨੇ ਤੋਂ ਉੱਤੇ ਹੋ ਗਿਆ ਇਹਨੂੰ।
ਦੁੱਧ ਕਿੰਨਾ ਹੁਣ?
ਦੁੱਧ ਡਾਕਟਰ 6 ਲੀਟਰ ਆ ਇਹਦੇ ਥੱਲੇ।
ਠੀਕ ਆ।
ਠੰਡੀ ਠੁੰਡੀ ਪੂਰੀ ਆ, ਜਿਵੇਂ ਮਰਜੀ।
ਅਡਰ ਦੇਖੋ ਬਈ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਜਿੱਧਰ ਦੀ ਮਾਰਦੇ ਕੋਈ ਚੱਕਰ ਨਹੀਂ, ਮਾਰਨੀਆਂ ਮਾਰਦੇ ਨਹੀਂ ਰਹਿਣ ਦੇ ਬਈ, ਕੋਈ ਚੱਕਰ ਨਹੀਂ।
ਜਿੱਧਰ ਦੀ ਮਰਜ਼ੀ ਬੈਠਣ ਲੈ। ਧਾਰਾਂ ਮਾਰ ਕੇ ਦਿਖਾ ਦਿੰਦੇ ਲੈ ਆਪਾਂ ਇਹਦਾ। ਮਾਰਨੀ ਮਾਰ ਦਿੰਦੇ ਇੱਧਰ ਦੀ ਮਾਰਨੇ ਵਾਲੇ।
ਕੋਈ ਨਹੀਂ ਬਈ, ਥਣ ਲੇਵਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਥਣ ਦਾ ਸਾਈਜ਼ ਬਹੁਤ ਚੰਗਾ ਹਨਾ।
ਥਣ ਦਾ ਸਾਇਜ਼ ਬਹੁਤ, ਬਾਕੀ ਡਾਕਟਰ ਚਵਾਈ ਵੀ ਬਹੁਤ ਚੰਗੀ ਆ।
ਠੀਕ ਆ, ਨਾੜਾਂ ਨੂੜਾਂ ਵੀ ਚੰਗੀ। ਕਿੰਨਾ ਦੁੱਧ ਦੱਸਿਆ ਹੁਣ?
6 ਲੀਟਰ ਆ ਡਾਕਟਰ ਦੁੱਧ ਤਾਂ ਇਹਦਾ।
ਠੀਕ ਆ ਬਈ, ਚਵਾਈ ਚੰਗੀ ਆ ਨਾ।
ਕੋਈ ਭੂਰ ਛਿੱਟਾ ਕੋਈ ਚੱਕਰ ਹੀ ਨਹੀਂ ਡਾਕਟਰ ਭੋਰਾ ਵੀ।
ਖੋਲ ਦੇ ਮਾੜੀ ਜਿਹੀ। ਮੁੱਲ ਭਰਾ ਦਾ?
ਇਹਦਾ ਡਾਕਟਰ ਮੁੱਲ ਹੈ 14,000 ਰੁਪਿਆ ਲੈਣ ਦੇਣ ਜਮਾ।
ਮਾਨ ਤਾਨ ਹੋ ਜੂ?
ਕੋਈ ਗੱਲ ਨਹੀਂ, ਮਾਣ ਤਾਣ ਥੋੜਾ ਬਹੁਤਾ ਕਰ ਦਾਂਗੇ ਡਾਕਟਰ ਸਾਹਿਬ।
14,000 ਰੁਪਿਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਬਸ ਪੁੱਤ ਓਏ।
ਅਡਰ ਚੰਗਾ, ਫੇਸ ਫੂਸ ਕੱਦ ਵੱਡ ਚੰਗਾ, ਬਾਕੀ ਤੋਰਾ ਤਾਰਾ ਬੈਠਦਾ ਚੰਗਾ ਬਈ। ਮੁੱਲ ਜਮਾ ਜਾਇਜ਼ ਆ, ਮਾਨ ਤਾਨ ਵਿੱਚੋਂ ਜ਼ਰੂਰ ਹੋ ਜਾਊਗਾ।
ਜਮਾ ਜਾਇਜ਼ ਮੁੱਲ ਹੀ ਆ ਡਾਕਟਰ।
ਨਗ ਭਰਾ ਕੋਲੇ ਤਿੰਨ ਸੀ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।